ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ? ਠੀਕ ਠਾਕ ਹੋ? ਉਮੀਦ ਕਰਦਾ ਕਿ ਸਾਰੇ ਸੁੱਖ ਸਾਂਦ ਹੋਵੇਗੀ। ਮੈਂ ਅੱਜ ਇੱਕ ਇਸ ਵਿਸ਼ੇ ਤੇ ਗੱਲ ਕਰਨ ਲੱਗਿਆ ਜਿਹਦਾ ਸੰਤਾਪ ਪੰਜਾਬ ਨੇ ਬਹੁਤ ਵੱਡੀ ਪੱਧਰ ਤੇ ਹੰਢਾਇਆ, ਜਿਨ੍ਹਾਂ ਨੂੰ ਅਸੀਂ ਪੁਲਿਸ ਮੁਕਾਬਲੇ ਕਹਿੰਦੇ ਸੀ, ਝੂਠੇ ਪੁਲਿਸ ਮੁਕਾਬਲੇ। ਇੱਕ ਦੌਰ ਇਹੋ ਜਿਹਾ ਆਇਆ ਕਿ ਪਿੰਡਾਂ ਦੇ ਪਿੰਡ ਥਰ-ਥਰ ਕੰਬਦੇ ਹੁੰਦੇ ਸੀ। ਮਾਵਾਂ ਤੌਖਲੇ ਚ ਹੁੰਦੀਆਂ ਸੀ ਕਿ ਪੁੱਤ ਕੰਮ ਕਿਤੇ ਗਿਆ ਵਾ, ਵਾਪਸ ਘਰ ਆਊ ਕਿ ਨਹੀਂ ਆਊ। ਪਿੰਡਾਂ ਦੇ ਵਿੱਚੋਂ ਜਵਾਨੀ ਇੱਕ ਤਰ੍ਹਾਂ ਮੋਂਦਾ ਹੀ ਮਾਰ ਦਿੱਤਾ ਗਿਆ ਜਵਾਨੀ ਨੂੰ। ਤੇ ਉਹ ਇੱਕ ਦੌਰ ਇਹੋ ਜਿਹਾ ਸੀ ਜਦੋਂ ਮਾਪੇ ਚਾਹੁੰਦੇ ਸੀ ਕਿ ਸਾਡੇ ਬੱਚੇ ਕਿਸੇ ਨਾ ਕਿਸੇ ਤਰ੍ਹਾਂ ਇਸ ਖਲ ਜਗਣ ਚੋਂ, ਪੰਜਾਬ ਚੋਂ ਨਿਕਲ ਕੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਹੋਰ ਮੁਲਕ ਜਾ ਵਸਣ। ਤੇ ਉਹ ਦੌਰ ਅਜਿਹਾ ਵੀ ਆਇਆ ਜਦੋਂ ਵਿਦੇਸ਼ਾਂ ਦੇ ਵੱਲ ਨੂੰ ਪੈਰ ਉੱਠੇ। ਮਾਂ ਪਿਓ ਦੀ ਇੱਛਾ ਹੀ ਇਹ ਹੁੰਦੀ ਸੀ ਕਿ ਸਾਡਾ ਬੱਚਾ ਬੇਸ਼ੱਕ ਅੱਖਾਂ ਤੋਂ ਦੂਰ ਰਵੇ, ਪਰ ਸੁੱਖੀ ਸਾਂਦੀ ਜਿਉਂਦਾ ਜਾਗਦਾ ਰਹੇ, ਕਿਸੇ ਝੂਠੇ ਮੁਕਾਬਲੇ 'ਚ ਨਾ ਰਗੜਿਆ ਜਾਵੇ। ਪੰਜਾਬ ਨੇ ਬਹੁਤ ਮਾੜਾ ਦੌਰ ਆਪਣੇ ਪਿੰਡੇ ਤੇ ਝੱਲਿਆ ਤੇ ਜਿੰਨਾ ਕੁ ਪੰਜਾਬੀ ਨੌਜਵਾਨਾਂ ਦਾ ਘਾਣ ਉਸ ਦੌਰ ਦੇ ਵਿੱਚ ਹੋਇਆ, ਮੈਂ ਕਹਿੰਦਾ ਕਿ ਨਹੀਂ ਹੋਇਆ ਹੋਣਾ। ਮੈਂ ਵੀ ਉਦੋਂ ਬਹੁਤ ਛੋਟਾ ਸੀ, ਪ੍ਰਾਇਮਰੀ ਸਕੂਲ 'ਚ ਪੜ੍ਹਦਾ ਹੁੰਦਾ ਸੀ ਜਦੋਂ ਪੰਜਾਬ ਦੇ ਵਿੱਚ ਕਰਫਿਊ ਵਰਗੇ ਹਾਲਾਤ ਹੁੰਦੇ ਸੀ ਤੇ ਅਖਬਾਰਾਂ ਦੇ ਵਿੱਚ ਨਿੱਤ ਖਬਰਾਂ ਲੱਗਦੀਆਂ ਸੀ ਕਿ ਫਲਾਨੇ ਥਾਂ ਫਲਾਨੇ ਨੌਜਵਾਨਾਂ ਦਾ ਪੁਲਿਸ ਮੁਕਾਬਲਾ। ਤੇ ਹੁਣ ਜਦੋਂ ਹਜੇ ਹੁਣ ਵੀ ਕਦੇ ਤਾਰਾਂ ਜੁੜੀਆਂ ਹੋਈਆਂ ਉਹਨਾਂ ਮੁਕਾਬਲਿਆਂ ਦੇ ਨਾਲ, ਜਦੋਂ ਕੇਸ ਖੁੱਲ੍ਹਦੇ ਆ ਤੇ ਪੁਲਿਸ ਅਫਸਰ ਕੁਛ ਜਿਹੜੇ ਗੁਜ਼ਰ ਗਏ ਜਾਂ ਕੁਛ ਜਿਉਂਦੇ ਆ, ਜਦੋਂ ਉਹਨਾਂ ਦੇ ਨਾਂ ਆਉਂਦੇ ਆ ਤੇ ਉਹਨਾਂ ਨੂੰ ਹੁਣ ਕਦੇ ਜਾ ਕੇ ਸਜ਼ਾਵਾਂ ਹੁੰਦੀਆਂ ਸੁਣੀ ਦੀਆਂ, ਤਾਂ ਮਨ ਬਹੁਤ ਵਿਚਲਿਤ ਹੁੰਦਾ ਵੀ ਯਾਰ ਦੇਖੋ ਉਹਨਾਂ ਦਾ ਕੀ ਦੋਸ਼ ਸੀ ਜਿਹੜੇ ਕਿਤੇ ਆਸੇ-ਪਾਸੇ ਖੇਤਾਂ ਬੰਨਿਆਂ ਤੇ ਜਾਂ ਲਾਂਭ ਮਿਲਣ ਮਿਲਾਉਣ ਕਿਤੇ ਗਏ ਤੇ ਰਾਹ 'ਚ ਜਾਂਦੇ ਚੱਕ ਕੇ ਮਾਰਤੇ। ਪੁਲਿਸ ਮੁਕਾਬਲਾ, ਜਿਹਨੂੰ ਝੂਠਾ ਪੁਲਿਸ ਮੁਕਾਬਲਾ ਵੀ ਕਿਹਾ ਜਾਂਦਾ ਸੀ। ਅੱਜ ਪੰਜਾਬ ਦੇ ਸਿਰ ਜਿਹੜਾ ਹੋਰ ਬਹੁਤ ਸਾਰੀਆਂ ਅਲਾਮਤਾਂ ਪੈ ਚੁੱਕੀਆਂ, ਜਿਹਦੇ ਵਿੱਚੋਂ ਨਸ਼ੇਖੋਰੀ ਕਹਿ ਸਕਦੇ ਹਾਂ, ਗੈਂਗਸਟਰ ਕਹਿ ਸਕਦੇ ਹਾਂ। ਤੇ ਨਸ਼ਿਆਂ ਦੇ ਵਿੱਚੋਂ ਜਦੋਂ ਤੋੜ ਲੱਗਦੀ ਆ, ਪੈਸਾ ਨਹੀਂ ਹੁੰਦਾ, ਫਿਰ ਲੋਕਾਂ ਦੀਆਂ ਟੂਮਾਂ ਲਾਹੁਣ ਦਾ ਕੰਮ, ਲੁੱਟ ਖੋਹ ਦਾ, ਰਾਹ ਜਾਂਦਿਆਂ ਨੂੰ ਘੇਰ ਕੇ ਘਰਾਂ 'ਚੋਂ ਚੋਰੀਆਂ, ਇਹੋ ਜਿਹਾ ਕੁਛ ਚੱਲ ਪਿਆ। ਤੇ ਜਿਹੜੇ ਬੱਚਿਆਂ ਨੂੰ ਅਗਵਾ ਕਰਨ ਦੀਆਂ ਘਟਨਾਵਾਂ 'ਚ ਬਹੁਤ ਵਾਧਾ ਹੋਇਆ, ਉਹ ਵੀ ਸਾਡੇ ਸਾਹਮਣੇ ਆ। ਜਦੋਂ ਪੁਲਿਸ ਉਹਨਾਂ ਨੂੰ ਨਜਿੱਠਣ ਦੇ ਰਾਹ ਤੁਰਦੀ ਹੈ ਤਾਂ ਇੱਕ ਨਵਾਂ ਸ਼ਬਦ ਇਜਾਦ ਕੀਤਾ ਗਿਆ ਜਿਹਦਾ ਨਾਂ ਇੱਕ ਨਵਾਂ ਸ਼ਬਦ ਇਜਾਦ ਕੀਤਾ ਗਿਆ ਜਿਹਦਾ ਨਾਂ ਇਨਕਾਊਂਟਰ ਕਿਹਾ ਜਾਂਦਾ। ਸੁਣਨ ਨੂੰ ਬਹੁਤ ਸੋਹਣਾ ਲੱਗਦਾ ਤੇ ਜਦੋਂ ਕਿਸੇ ਥਾਂ ਤੇ ਇਨਕਾਊਂਟਰ ਹੁੰਦਾ ਤੇ ਅਸੀਂ ਤਾੜੀਆਂ ਮਾਰਦੇ ਹਾਂ ਕਿ ਬਿਲਕੁਲ ਯਾਰ ਐਵੇਂ ਹੀ ਹੋਣਾ ਚਾਹੀਦਾ ਸੀ। ਜੇ ਅਸੀਂ ਇਸ ਚੀਜ਼ ਦੇ ਹਾਮੀ ਹਾਂ ਕਿ ਇਨਕਾਊਂਟਰ ਹੋਣਾ ਹੀ ਚਾਹੀਦਾ ਸੀ, ਫਿਰ ਸੱਚੇ ਜਾਂ ਝੂਠੇ ਤੇ ਉਂਗਲ ਰੱਖਣਾ ਸਾਡੇ ਪੱਲੇ ਨਹੀਂ ਰਹਿ ਜਾਂਦਾ। ਇਹਦਾ ਮਤਲਬ ਫਿਰ ਤੁਸੀਂ ਜਿਹੜੇ ਉਹ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ ਨਾ, ਤੁਸੀਂ ਉਹਨਾਂ ਨੂੰ ਸਹੀ ਠਹਿਰਾ ਰਹੇ ਹੋ। ਜੇ ਕਾਨੂੰਨ ਬਣਿਆ ਤੇ ਕਾਨੂੰਨ ਅਸੀਂ ਕਾਨੂੰਨ ਦਾ ਪਾਲਣ ਕਰਦੇ ਹਾਂ, ਤੇ ਫਿਰ ਇਹ ਕਿਉਂ ਨਹੀਂ ਅਸੀਂ ਯਕੀਨ ਕਰਦੇ ਕਿ ਉਸ ਮਸਲੇ ਤੇ ਵੀ ਕਾਨੂੰਨ ਦਾ ਸਹਾਰਾ ਲਿਆ ਜਾਣਾ ਬਣਦਾ ਜਾਂ ਕਾਨੂੰਨ ਤੇ ਯਕੀਨ ਕਰਨਾ ਬਣਦਾ? ਪੁਲਿਸ ਦੀਆਂ ਲਗਾਮਾਂ ਇੰਨੀਆਂ ਕੁ ਢਿੱਲੀਆਂ ਕੀਤੀਆਂ ਗਈਆਂ ਕਿ ਹਰ ਦੂਜੇ ਦਿਨ, ਮੈਂ ਤੀਜੇ ਦਿਨ ਨਹੀਂ ਕਹਿੰਦਾ, ਹਰ ਦੂਜੇ ਦਿਨ ਕਿਸੇ ਨਾ ਕਿਸੇ ਪਾਸਿਓਂ ਇਨਕਾਊਂਟਰ ਦੀ ਖਬਰ ਆਉਂਦੀ ਹੈ। ਕੋਈ ਲੁੱਟ ਖੋਹ ਮਾੜੀ ਮੋਟੀ ਕੀਤੀ, ਪੁਲਿਸ ਵੱਲੋਂ ਲੱਤਾਂ ਤੋੜ ਕੇ ਪਲਾਸਟਰ ਲਾ ਕੇ ਤੇ ਉਹਨਾਂ ਨੂੰ ਤੁਰਦੇ ਦਿਖਾਇਆ ਜਾਂਦਾ। ਪੁਲਿਸ ਦੇ ਫੇਸਬੁੱਕ ਪੇਜਾਂ ਤੇ ਤੁਸੀਂ ਦੇਖ ਸਕਦੇ ਹੋ। ਤੇ ਕਿਤੇ ਨਾ ਕਿਤੇ ਜਦੋਂ ਐਨਕਾਊਂਟਰ ਦੀ ਖਬਰ ਆਉਂਦੀ ਹੈ, ਉਹਦੇ ਵਿੱਚ ਮਾੜਾ ਮੋਟਾ ਦਿਖਾ ਦਿੱਤਾ ਜਾਂਦਾ ਕਿ ਸਾਡੇ ਵੀ ਕਰਮਚਾਰੀ ਦੇ ਵੱਜ ਗਈ, ਮਾੜੇ ਮੋਟੇ ਛੈਣੇ ਰੈਣੇ ਵੱਜ ਗਏ ਜਾਂ ਕੁਝ ਹੋਰ, ਤੇ ਪਰ ਨੌਜਵਾਨ ਫਲਾਨੇ ਇੰਨੇ ਮਰ ਗਏ, ਇੰਨੇ ਮਰ ਗਏ, ਚੱਲ ਰਿਹਾ। ਪੰਜਾਬ ਦੇ ਵਿੱਚ ਜਿਹੜਾ ਇਹ ਵਰਤਾਰਾ, ਇਹ ਉਸ ਪੁਰਾਣੇ ਵਰਤਾਰੇ ਦਾ ਨਵਾਂ ਰੂਪ ਹੈ। ਤੇ ਜੇ ਅਸੀਂ ਅੱਜ ਇਸ ਵਰਤਾਰੇ ਨੂੰ ਵੀ ਜਾਇਜ਼ ਠਹਿਰਾਉਣੇ ਆ, ਤਾੜੀਆਂ ਮਾਰਦੇ ਆ, ਖੁਸ਼ ਹੁੰਨੇ ਆ ਵੀ ਇਨਕਾਊਂਟਰ ਹੋ ਗਿਆ, ਤਾਂ ਫਿਰ ਇਹ ਸਮਝੋ ਕਿ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੀ ਪਿੱਠ ਤੇ ਜਾ ਖੜਦੇ ਹੋ। ਤੁਸੀਂ ਉਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਹੋ ਕਿ ਬਿਲਕੁਲ ਉਹ ਵੀ ਉਹ ਜਾਇਜ਼ ਸੀ। ਜੇ ਤੁਸੀਂ ਅੱਜ ਇਹਨਾਂ ਨੂੰ ਜਾਇਜ਼ ਠਹਿਰਾਉਣੇ ਹੋ ਤਾਂ ਉਹ ਵੀ ਕਿਤੇ ਨਾ ਕਿਤੇ ਤੁਸੀਂ ਜਾਇਜ਼ ਠਹਿਰਾਉਣੇ ਹੋ। ਪੰਜਾਬ ਦੇ ਵਿੱਚ ਜਿਹੜੇ ਆ ਝੂਠੇ ਪੁਲਿਸ ਮੁਕਾਬਲਿਆਂ ਵਾਲਾ ਜਿਹੜਾ ਹੁਣ ਹੋ ਰਿਹਾ ਇਨਕਾਊਂਟਰ, ਮੈਂ ਕਹਾਂ ਮਾਫ ਕਰਨਾ, ਇਨਕਾਊਂਟਰ ਦਾ ਜਿਹੜਾ ਚਲਨ ਹੈ ਇਹ ਆਮ ਆਦਮੀ ਪਾਰਟੀ ਦੇ ਹਿੱਸੇ ਆਇਆ। ਤੇ ਜਦੋਂ ਅਸੀਂ ਚਾਰੇ ਪਾਸੇ ਦੇਖ ਰਹੇ ਹਾਂ ਤਾਂ ਨਿੱਤ ਪੁਲਿਸ ਦੀ ਢਿੱਲੀ ਹੋਈ ਲਗਾਮ ਕਿਸੇ ਨਾ ਕਿਸੇ ਪਾਸੇ ਆਪਦਾ ਰੂਪ ਦਿਖਾ ਰਹੀ ਹੈ। ਜਿਹੜਾ ਕਰਨਲ ਪਰਿਵਾਰ ਦੀ ਕੁੱਟਮਾਰ ਤੇ ਉਹਦਾ ਸਰਕਾਰ ਦੀ ਇੰਨੀ ਵੱਡੀ ਪੱਧਰ ਤੇ ਕਿਰਕਰੀ ਹੋਣੀ, ਉਹ ਭਗਵੰਤ ਮਾਨ ਜੀ ਵੱਲੋਂ ਪੁਲਿਸ ਦੀਆਂ ਢਿੱਲੀਆਂ ਛੱਡੀਆਂ ਹੋਈਆਂ ਲਗਾਮਾਂ ਦਾ ਹੀ ਇੱਕ ਪਾਠ ਹੈ, ਇੱਕ ਉਹਦਾ ਲੈਸਨ ਹੈ। ਤੇ ਜੇਕਰ ਪੁਲਿਸ ਦੀਆਂ ਲਗਾਮਾਂ ਇੰਨੀਆਂ ਹੀ ਢਿੱਲੀਆਂ ਰਹੀਆਂ ਤਾਂ ਕਦੇ ਦਿਨ ਉਹ ਵੀ ਆ ਸਕਦਾ ਕਿ ਇਹ ਸਾਡੇ ਮੁੱਖ ਮੰਤਰੀ ਸਾਹਿਬ ਦਾ ਵੀ ਸੱਚਾ ਝੂਠਾ ਐਨਕਾਊਂਟਰ ਨਾ ਬਣਾ ਧਰਨ। ਸੋ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਇਹੀ ਕਰਾਂਗੇ ਕਿ ਇਹੋ ਜਿਹੀ ਉਦਾਹਰਨ ਸੈੱਟ ਕਰਨ ਨਾਲੋਂ ਸਗੋਂ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਉਣ ਨਾਲੋਂ ਸਾਫ਼ ਸੁਥਰਾ ਸ਼ਾਸਨ ਦੇਣ ਦੀ ਕਿਰਪਾਲਤਾ ਕਰੋ। ਤਾਨਾਸ਼ਾਹ ਬਣਨ ਨਾਲੋਂ ਲੋਕਾਂ ਦਾ, ਜਿਵੇਂ ਤੁਸੀਂ ਪਹਿਲਾਂ ਕਹਿੰਦੇ ਨਾ ਮਿੱਤਰ ਕੀੜਾ, ਉਹ ਮਿੱਤਰ ਕੀੜਾ ਬਣਨ ਦੀ ਕੋਸ਼ਿਸ਼ ਕਰੋ। ਭਰਿੰਡ ਨਾ ਬਣੋ ਤੇ ਡੂਮਣੇ ਮੱਖੀ ਨਾ ਬਣੋ।
ਕਿਉਂਕਿ ਜੇ ਤੁਸੀਂ ਲੋਕਾਂ ਦੇ ਨਾਲ ਲੋਕਾਂ ਦੇ ਪੁੱਤ ਬਣ ਕੇ ਵਿਚਰੋਗੇ ਤਾਂ ਲੰਮਾ ਸਮਾਂ ਵਿਚਰ ਸਕਦੇ ਹੋ, ਨਹੀਂ ਤਾਂ ਫਿਰ ਆ ਜਿਹੜਾ ਠਾਲ ਸਾਲ ਡੇਢ ਸਾਲ ਰਹਿੰਦਾ, ਇਹਦੇ ਬਾਅਦ ਚ ਸਾਬਕਾ ਮੁੱਖ ਮੰਤਰੀਆਂ ਦੀ ਸ਼੍ਰੇਣੀ 'ਚ ਤਾਂ ਖੜੋਗੇ ਹੀ ਤੇ ਫਰੋਲਾ ਫਰਾਲੀ ਜਿਹੜੀ ਦੂਜੇ ਆਏ ਵੇ ਕਰਨਗੇ ਉਹ ਤੋਂ ਬਚਣਾ ਤੁਸੀਂ ਵੀ ਨਹੀਂ। ਇਸ ਕਰਕੇ ਜੋ ਜਿੰਨਾ ਸਾਫ ਸੁਥਰਾ ਸ਼ਾਸਨ ਪ੍ਰਸ਼ਾਸਨ ਜਨਤਾ ਨੂੰ ਦਿੱਤਾ ਜਾ ਸਕਦਾ, ਉਹਦੇ ਵੱਲ ਨੂੰ ਤੁਰੋ। ਇੰਨਾ ਕਹਿੰਦਾ ਬਾਈ, ਬਹੁਤ ਧੰਨਵਾਦ।